ਇੱਕ ਪਾਸੇ ਜਿੱਥੇ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਸਬਕਾ ਸਾਥ ਸਬਕੇ ਵਿਕਾਸ ਦਾ ਨਾਅਰਾ ਦਿੰਦੇ ਹਨ, ਤਾਂ ਦੂਜੇ ਪਾਸੇ ਮੁਲਕ ਵਿੱਚੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ ਹਨ ਜਿਸ ਵਿੱਚ ਪੱਖਪਾਤੀ jatiwaad ਦੇ ਮਸਲੇ ਉੱਭਰ ਕੇ ਸਾਹਮਣੇ ਆਉਂਦੇ ਹਨ। ਹੁਣ ਨਵਾਂ ਮਾਮਲਾ Tamil Nadu ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਦਲਿਤ ਨੌਜਵਾਨ ਦੀ ਇਸ ਕਰਕੇ ਕੁੱਟਮਾਰ ਕੀਤੀ ਗਈ ਕਿਉਂਕਿ ਉਸਨੇ ਬੁਲਟ ਦੀ ਸਵਾਰੀ ਕੀਤੀ ਸੀ। ਇੱਕ ਦਲਿਤ ਵੱਲੋਂ ਬੁਲਟ ਤੇ ਜਾਣਾ ਉੱਚ ਜਾਤੀ ਦੇ ਹਿੰਦੂ ਲੋਕਾਂ ਨੂੰ ਇਸ ਕਦਰ ਨਾਗਵਾਰ ਗੁਜ਼ਰਿਆ ਕਿ ਉਸ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। Tamil Nadu ਦੇ ਸ਼ਿਵਗੰਗਾ ਜ਼ਿਲ੍ਹੇ ਦੇ ਮੇਲਾਪਾਦਵੂਰ ਪਿੰਡ ਦੇ ਇੱਕੀ ਸਾਲਾ ਦਲਿਤ ਵਿਦਿਆਰਥੀ ਤੇ ਬੁੱਧਵਾਰ ਦੇਰ ਸ਼ਾਮ ਬੁਲਟ ਦੀ ਸਵਾਰੀ ਕਰਨ ਕਾਰਨ ਉੱਚ ਜਾਤੀ ਹਿੰਦੂਆਂ ਨੇ ਹਮਲਾ ਕਰ ਦਿੱਤਾ ਸੀ। ਦਲਿਤ ਨੌਜਵਾਨ ਆਰ ਇਆਸਾਮੀ ਦੇ ਦੋਵੇਂ ਹੱਥਾਂ ਤੇ ਸੱਟਾਂ ਲੱਗੀਆਂ ਹਨ। ਉਸ ਸਮੇਂ ਕਰੀਬ ਪੰਤਾਲੀ ਕਿਲੋਮੀਟਰ ਦੂਰ ਮਦੁਰਾਈ ਦੇ ਸਰਕਾਰੀ ਰਾਜਾਜੀ ਹਸਪਤਾਲ ਵਿੱਚ ਉਹ ਇਲਾਜ ਅਧੀਨ ਹੈ। ਪੁਲਿਸ ਮੁਤਾਬਕ ਬੁੱਧਵਾਰ ਦੇਰ ਸ਼ਾਮ ਜਦੋਂ ਇਆਸਾਮੀ ਆਪਣੇ ਮੋਟਰਸਾਈਕਲ ਤੇ ਘਰ ਪਰਤ ਰਿਹਾ ਸੀ ਤਾਂ ਉਸੇ ਪਿੰਡ ਦੇ ਆਰ ਵਿਨੋਦ ਕੁਮਾਰ, ਏ ਅਥੇਸ਼ਵਰਨ ਅਤੇ ਐਮ ਵਾਲਾਰੂਸ ਨਾਮਕ ਤਿੰਨ ਉੱਚ ਜਾਤੀ ਨੌਜਵਾਨਾਂ ਨੇ ਉਸ ਨਾਲ ਬਹਿਸ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜ਼ਖਮੀ ਕਾਲਜ ਵਿਦਿਆਰਥੀ ਦੇ ਰਿਸ਼ਤੇਦਾਰ ਮੁਨਿਆਸਵਾਮੀ ਨੇ ਦੱਸਿਆ ਕਿ ਉੱਚ ਜਾਤੀ ਹਿੰਦੂ ਨੌਜਵਾਨਾਂ ਨੇ ਇਆਸਾਮੀ ਦੇ ਹੱਥ ਤੱਕ ਵੱਢ ਦਿੱਤੇ। ਸਿਰਫ ਉਹ ਭਾਈਚਾਰੇ ਦੇ ਨੌਜਵਾਨ ਹੀ ਉੱਚ ਜਾਤੀ ਦੇ ਬਾਈਕ ਚਲਾ ਸਕਦੇ ਹਨ, ਦਲਿਤਾਂ ਨੂੰ ਅਜਿਹੀ ਬਾਈਕ ਨਹੀਂ ਚਲਾਉਣੀ ਚਾਹੀਦੀ, ਇਹ ਉਹ ਕਹਿੰਦੇ ਹਨ। ਉਹਨਾਂ ਨੇ ਉੱਚ ਜਾਤੀ ਦਾ ਹਵਾਲਾ ਦਿੰਦੇ ਹੋਏ ਉਹਨੂੰ ਗਾਲਾਂ ਵੀ ਕੱਢੀਆਂ। ਉਸ ਨੇ ਅੱਗੇ ਕਿਹਾ ਕਿ ਜੇਕਰ ਇਆਸਾਮੀ ਉਸ ਥਾਂ ਤੋਂ ਭੱਜ ਕੇ ਘਰ ਨਾ ਪਹੁੰਚਿਆ ਹੁੰਦਾ ਤਾਂ ਉਹਨਾਂ ਨੇ ਉਸ ਦੀ ਹੱਤਿਆ ਕਰ ਦੇਣੀ ਸੀ। ਪਰਿਵਾਰਕ ਮੈਂਬਰਾਂ ਵੱਲੋਂ ਇਆਸਾਮੀ ਨੂੰ ਹਸਪਤਾਲ ਲਿਜਾਣ ਤੋਂ ਬਾਅਦ ਉੱਚ ਜਾਤੀ ਹਿੰਦੂਆਂ ਨੇ ਦਲਿਤ ਪਰਿਵਾਰ ਦੇ ਘਰ ਭੰਨਤੋੜ ਵੀ ਕੀਤੀ, ਅਜਿਹੇ ਇਲਜ਼ਾਮ ਵੀ ਲਗਾਏ ਗਏ ਹਨ। ਮੁਨਿਆਸਾਮੀ ਨੇ ਪਰਿਵਾਰ ਲਈ ਪੁਲਿਸ ਸੁਰੱਖਿਆ ਦੀ ਮੰਗ ਕਰਦੇ ਹੋਏ ਨੋਟ ਕੀਤਾ ਕਿ ਪਿੰਡ ਵਿੱਚ ਲੰਬੇ ਸਮੇਂ ਤੋਂ ਜਾਤੀ ਭੇਦਭਾਵ ਚੱਲ ਰਿਹਾ ਹੈ। ਇਆਸਾਮੀ ਦੇ ਪਿਤਾ ਭੂਮੀਨਾਥਨ ਨੇ ਕਿਹਾ ਕਿ ਉੱਚ ਜਾਤੀ ਦੇ ਹਿੰਦੂ ਉਸ ਦੇ ਇਲਾਕੇ ਵਿੱਚ ਬੁਲਟ ਮੋਟਰਸਾਈਕਲ ਚਲਾਉਣ ਤੋਂ ਖੁਸ਼ ਨਹੀਂ ਸਨ, ਜਿਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।